ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਸਭ ਦੇ ਵੱਲੋਂ ਆਪਣੇ ਆਪਣੇ ਤਰੀਕੇ ਦੇ ਨਾਲ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਜਿੱਥੇ ਬੀਤੇ ਦਿਨੀ ਅ, ਦੇਖੀਏ ਤਾਂ sukhbir singh badal ਜਿਹੜਾ ਨੇ ਹਰ ਇੱਕ ਪੀੜਤ ਇਲਾਕੇ ਦੇ ਵਿੱਚ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਨੇ ਤੇ ਨਾਲ ਦੀ ਨਾਲ ਉਹਨਾਂ ਦੇ ਲਈ ਚਾਰਾ ਜਾਂ ਫਿਰ ਪਸ਼ੂਆਂ ਦੇ ਲਈ ਅਚਾਰ ਤੇ ਮੱਛਰ ਮਾਰਨ ਵਾਲੀਆਂ ਮਸ਼ੀਨਾਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਇਸੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਵੀ ਆਪਣੇ ਪੱਧਰ ਦੇ ਉੱਤੇ ਲੋਕਾਂ ਨੂੰ ਰਾਹਤ ਜਿਹੜੇ ਦੇ ਸਮੱਗਰੀ ਦਿੱਤੀ ਜਾ ਰਹੀ ਹੈ। ਹੈਲੀਕਾਪਟਰ ਦੇ ਰਾਹੀਂ ਰਾਹਤ ਸਮੱਗਰੀ ਜਿਹੜੀ ਹੈ ਹਰ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਪਹੁੰਚਾਈ ਜਾ ਰਹੀ ਹੈ। ਤੇ ਸਭ ਦੇ ਦਰਮਿਆਨ ਹੁਣ ਨਵੇਂ ਬਣੇ ਸ਼੍ਰੋਮਣੀ akali dal, ਜਿਸ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ, ਉਸ ਦੇ ਵੱਲੋਂ ਵੀ ਰਾਹਤ ਸਮੱਗਰੀ ਜਿਹੜੀ ਹੈ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਭੇਜੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਰਸਦ ਨਾਲ ਭਰੇ ਹੋਏ ਪੰਜ ਟਰੱਕ ਜਿਹੜਾ ਨੇ ਉਹ ਵੱਖ-ਵੱਖ ਇਲਾਕਿਆਂ ਦੇ ਵਿੱਚ ਰਵਾਨਾ ਕੀਤੇ ਗਏ ਨੇ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਐਲਾਨ ਕੀਤਾ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਗੁਰਦਾਸਪੁਰ ਦੇ ਵਿੱਚ ਇੱਕ ਰਾਹਤ ਕੈਂਪ ਵੀ ਲਗਾਉਣ ਜਾ ਰਹੇ ਹਾਂ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਨੂੰ ਲੈ ਕੇ ਵੀ ਵੱਡੀ ਗੱਲ ਆਖੀ ਹੈ। ਉਹਨਾਂ ਨੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਨੂੰ ਇੱਕ ਸਾਜ਼ਿਸ਼ ਦੱਸਿਆ। ਉਹਨਾਂ ਨੇ ਕਿਹਾ ਹੈ ਕਿ ਸਿਰਫ ਪ੍ਰਸ਼ਾਸਨ ਤੇ ਸਰਕਾਰ ਦੀ ਅੱਖੋਂ ਪਰੋਖੀ ਕਰਕੇ ਪੂਰਾ ਹੜ੍ਹ ਜਿਹੜਾ ਪੰਜਾਬ ਦੇ ਵਿੱਚ ਆਇਆ। ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਤੇ ਸਰਕਾਰ ਦੇ ਵੱਲੋਂ ਪਹਿਲਾਂ ਪੰਜਾਬ ਦੇ ਡੈਮਾਂ ਦੇ ਉੱਤੇ ਤੇ ਪਹਿਲਾਂ ਪੰਜਾਬ ਦੀਆਂ ਨਹਿਰਾਂ ਦੇ ਵਿੱਚ ਧਿਆਨ ਨਹੀਂ ਦਿੱਤਾ ਗਿਆ, ਜਿਸ ਕਾਰਨ ਇਹ ਸਥਿਤੀ ਬਣੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਪ੍ਰਧਾਨ ਮੰਤਰੀ narendra modi ਨੂੰ ਅਪੀਲ ਕੀਤੀ ਹੈ ਕਿ ਪੰਜਾਬ ਦੇ ਲਈ ਇੱਕ ਵਿਸ਼ੇਸ਼ ਰਾਹਤ ਪੈਕੇਜ ਦਾ ਐਲਾਨ ਕੀਤਾ ਜਾਵੇ। ਜੇਕਰ ਪੰਜਾਬ ਸਰਕਾਰ ਮਦਦ ਨਹੀਂ ਵੀ ਮੰਗ ਰਹੀ, ਪਰ ਨੈਤਿਕਤਾ ਦੇ ਆਧਾਰ ਦੇ ਉੱਤੇ ਦੇਸ਼ ਦੀ ਸਰਕਾਰ ਦਾ ਖੁਦ ਇਹ ਫਰਜ਼ ਬਣਦਾ ਹੈ ਕਿ ਪੰਜਾਬ ਨੂੰ ਕੋਈ ਚੰਗਾ ਰਾਹਤ ਪੈਕੇਜ ਜਿਹੜਾ ਹੈ ਉਹ ਦਿੱਤਾ ਜਾਵੇ।
ਦੇਖੋ, ਕੁਦਰਤੀ ਆਫਤ ਤਾਂ ਦੁਨੀਆ 'ਚ ਕਿਤੇ ਵੀ ਆ ਸਕਦੀ ਹੈ, ਕਿਸੇ ਦੇਸ਼ 'ਚ ਆ ਸਕਦੀ ਹੈ, ਕਿਸੇ ਸਟੇਟ 'ਚ ਆ ਸਕਦੀ ਹੈ, ਪਰ ਇਸ ਵਕਤ ਜਿਹੜੀ ਪੰਜਾਬ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਬਣੀ ਹੈ, ਇਹਦੇ ਲਈ ਕੁਦਰਤੀ ਆਫਤ ਦਾ ਜ਼ਿੰਮੇਵਾਰ ਹੈ, ਉੱਥੇ ਸਰਕਾਰਾਂ ਤੇ ਅਧਿਕਾਰੀਆਂ ਦੀ ਮਿਸਮੈਨੇਜਮੈਂਟ ਜਿਹੜੀ ਹੈ ਉਹ ਬਹੁਤ ਵੱਡੀ ਜ਼ਿੰਮੇਵਾਰੀ ਹੈ, ਜ਼ਿੰਮੇਵਾਰ ਹੈ। ਭਾਖੜਾ ਡੈਮ ਜਿਹੜਾ ਬੋਰਡ ਹੈ ਉਹਦਾ ਪ੍ਰਬੰਧ ਕੇਂਦਰ ਕੋਲ ਹੈ ਤੇ ਪ੍ਰੋਪਰ ਜਿਹੜਾ ਪਾਣੀ ਜਿਹੜਾ ਹੈਗਾ ਹਰਿਆਣੇ ਤੇ ਰਾਜਸਥਾਨ ਨੂੰ ਦੇਣ ਦੇ ਲਈ ਉਹਦੇ ਵਿੱਚ ਸਟੋਰ ਕਰਕੇ ਰੱਖਿਆ ਜਾਂਦਾ ਹੈ, ਜਦ ਕਿ ਪੱਚੀ ਪਰਸੈਂਟ ਪਾਣੀ ਜਿਹੜਾ ਹੈ ਇਹ ਲਗਾਤਾਰ ਦਰਿਆਵਾਂ ਦੇ ਵਿੱਚ ਵਹਿੰਦੇ ਰਹਿਣਾ ਚਾਹੀਦਾ। ਇਹਦੇ ਨਾਲ ਧਰਤੀ ਹੇਠਲਾ ਪਾਣੀ ਦਾ ਜਿਹੜਾ ਲੈਵਲ ਵੀ ਬਣਿਆ ਰਹਿੰਦਾ ਤੇ ਹੜ੍ਹਾਂ ਵਰਗੀ ਸਥਿਤੀ ਜਿਹੜੀ ਹੈ ਇਹ ਵੀ ਨਹੀਂ ਬਣਦੀ। ਪਰ ਇਹਨਾਂ ਨੇ ਜਿਹੜਾ ਪਾਣੀ ਜਿਹੜਾ ਪੂਰਾ ਜਿਹੜਾ ਹੈ ਉਹ ਰੋਕ ਲੈਂਦੇ ਆ, ਕਿਉਂਕਿ ਇਹਨਾਂ ਨੇ ਦੂਜੇ ਸੂਬਿਆਂ ਨੂੰ ਪਾਣੀ ਦੇਣਾ ਹੁੰਦਾ। ਤੇ ਜਦੋਂ ਬਾਰਿਸ਼ਾਂ ਦਾ ਮੌਸਮ ਆਉਂਦਾ ਹੈ, ਮੀਂਹ ਬਹੁਤ ਜ਼ਬਰਦਸਤ ਪੈਂਦੇ ਨੇ ਪਹਾੜਾਂ ਦੇ ਵਿੱਚ ਖਾਸ ਤੌਰ ਦੇ ਉੱਤੇ, ਤੇ ਉਦੋਂ ਫਿਰ ਜਿਹੜਾ ਹੈਗਾ ਡੈਮ ਜਿਹੜੇ ਆ ਓਵਰਫਲੋ ਹੋ ਜਾਂਦੇ ਆ ਤੇ ਜਿਹਦੇ ਕਰਕੇ ਇਹ ਗੇਟ ਖੋਲ੍ਹਦੇ ਆ ਤੇ ਹੜ੍ਹਾਂ ਵਰਗੀ ਜਿਹੜੀ ਸਥਿਤੀ ਜਿਹੜੀ ਆ ਉਹ ਬਣ ਜਾਂਦੀ ਹੈ। ਕੱਲ੍ਹ ਅਸੀਂ ਜਾ ਕੇ ਆਏ ਹਾਂ ਤਰਨਤਾਰਨ ਸਾਹਿਬ ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਕੁਝ ਪਿੰਡਾਂ ਦੇ ਵਿੱਚ, ਔਰ ਹਾਲਾਤ ਬੜੇ ਜਿਹੜੇ ਨੇ ਉਹ ਭਿਅੰਕਰ ਬਣੇ ਹੋਏ ਨੇ। ਪਾਣੀ ਜਿਹੜਾ ਲਗਾਤਾਰ ਜਿਹੜਾ ਹੈ ਅਜੇ ਵੀ ਚੜ੍ਹ ਰਿਹਾ ਹੈ, ਅਜੇ ਕੁਝ ਸਮਾਂ ਉਤਰ ਜਾਂਦਾ ਹੈ ਲੇਕਿਨ ਦੁਬਾਰਾ ਫਿਰ ਜਿਹੜਾ ਪਾਣੀ ਚੜ੍ਹ ਜਾਂਦਾ ਹੈ।
ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸਾਰੇ ਪਿੰਡਾਂ ਦੇ ਲੋਕ ਆਪਣੇ ਲੈਵਲ ਦੇ ਉੱਤੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਆ। ਤੇ ਅੱਜ ਫਤਿਹਗੜ੍ਹ ਸਾਹਿਬ ਤੋਂ ਅਮਰਿੰਦਰ ਸਿੰਘ ਜੀ ਲਿਬੜਾ, ਇਹਨਾਂ ਦੀ ਪ੍ਰੇਰਨਾ ਦੇ ਨਾਲ ਸਹਿਯੋਗ ਲੈ ਕੇ ਵੀਰਾਂ ਦਾ ਤਿੰਨ ਟਰੱਕ ਰਾਹਤ ਸਮੱਗਰੀ ਦੇ, ਜਿਹਦੇ ਵਿੱਚ ਪਸ਼ੂਆਂ ਦਾ ਚਾਰਾ ਹੈ, ਆਟਾ, ਦਾਲਾਂ ਨੇ ਤੇ ਪਾਣੀ ਦੀਆਂ ਬੋਤਲਾਂ ਨੇ, ਇਹ ਸਾਰਾ ਸਮਾਨ ਜਿਹੜਾ ਹੈ ਅੱਜ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਉੱਥੇ ਜਿਹੜੇ ਪੀੜਤ ਨੇ ਉਹਨਾਂ ਦੀ ਸਹਾਇਤਾ ਵਾਸਤੇ ਭੇਜਿਆ ਜਾ ਰਿਹਾ। ਔਰ ਅਸੀਂ ਅੱਜ ਇਹ ਤਿੰਨ ਟਰੱਕ ਜਿਹੜੇ ਨੇ ਉਹ ਰਵਾਨਾ ਕਰ ਰਹੇ ਹਾਂ, ਪੰਜ ਟਰੱਕ ਪੰਜ ਟਰੱਕ ਜਿਹੜੇ ਅਸੀਂ ਰਵਾਨਾ ਕਰ ਰਹੇ ਹਾਂ, ਜਿਹਦੇ ਵਿੱਚ ਪਾਣੀ ਹੈ, ਪਸ਼ੂਆਂ ਦਾ ਚਾਰਾ ਹੈ, ਆਟਾ ਹੈ, ਦਾਲਾਂ ਹੈ ਤੇ ਹੋਰ ਜਿਹੜੀ ਉੱਥੇ ਲੋੜੀਂਦੀ ਜਿਹੜੀ ਸਮੱਗਰੀ ਹੈ ਉਹ ਜਿਹੜੀ ਹੈ ਪੰਜ ਟਰੱਕ ਜਿਹੜੇ ਅਸੀਂ ਭੇਜ ਰਹੇ ਹਾਂ ਜੀ।